ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਵਿਰੁੱਧ ਯੁੱਧ ਵਾਲੀ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਫਰੀਦਕੋਟ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਕੱਲ੍ਹ ਜਦੋਂ ਸੀਆਈਏ ਦੀ ਟੀਮ ਸਿਟੀ ਫਰੀਦਕੋਟ ਦੇ ਏਰੀਏ ਦੇ ਵਿੱਚ ਗਸ਼ਤ ਕਰ ਰਹੀ ਸੀਗੀ ਤੇ ਇੱਕ ਨਾਮਲੂਮ ਵਿਅਕਤੀ ਜਿਹਤੇ ਥੋੜ੍ਹਾ ਸ਼ੱਕ ਹੋਇਆ ਤੇ ਉਹਨੂੰ ਜਦੋਂ ਰੋਕਣ ਲੱਗੇ ਤਾਂ ਉਹ ਉੱਥੋਂ ਦੌੜਨ ਦੀ ਕੋਸ਼ਿਸ਼ ਕੀਤੀ। ਉਹਨੂੰ ਕਾਬੂ ਕਰਕੇ ਜਦੋਂ ਉਹਦਾ ਨਾਮ ਪੁੱਛਿਆ ਤੇ ਉਹਨੇ ਆਪਣਾ ਨਾਮ ਅਰਚਿਤ ਚਪਰਾਣਾ ਵਾਸੀ ਯੂਪੀ ਦੱਸਿਆ, ਜਿਹਦੀ ਜਿਹੜੀ ਹੈਗੀ ਆ ਫਿਜ਼ੀਕਲ ਤਲਾਸ਼ੀ ਲੈਣ ਲਈ ਡੀਐਸਪੀ ਫਰੀਦਕੋਟ ਸਰਦਾਰ ਤਰਲੋਚਨ ਸਿੰਘ ਨੂੰ ਬੁਲਾਇਆ ਗਿਆ, ਜਿਨ੍ਹਾਂ ਨੇ ਆ ਕੇ ਉਹਦੀ ਜਿਹੜੀ ਹੈਗੀ ਕਾਨੂੰਨ ਮੁਤਾਬਕ ਜਿਹੜੀ ਹੈਗੀ ਆ ਤਲਾਸ਼ੀ ਕੀਤੀ। ਤਲਾਸ਼ੀ ਦੌਰਾਨ ਜਿਹੜੀ ਹੈਗੀ ਉਹਦੇ ਕਬਜ਼ੇ ਵਿੱਚੋਂ ਡੇਢ ਅ, ਅੱਧਾ ਕਿਲੋ ਆਈਸ, ਪੰਜ ਸੌ ਤੀਹ ਗ੍ਰਾਮ ਆਈਸ ਡਰੱਗ ਜਿਹੜੀ ਉਹ ਰਿਕਵਰ ਹੋਈ। ਉਸ ਤੋਂ ਬਾਅਦ ਜਿਹੜੀ ਕਾਨੂੰਨ ਮੁਤਾਬਕ ਕਾਰਵਾਈ ਕਰਕੇ ਪਰਚਾ ਦਰਜ ਕਰਕੇ ਜਿਹੜੀ ਇਹਦੇ ਤੋਂ ਪੁੱਛਗਿੱਛ ਕੀਤੀ ਗਈ ਆ, ਉਹਦੇ ਵਿੱਚ ਵੀ ਇਹ ਗੱਲ ਸਾਹਮਣੇ ਆਈ ਹੈ ਵੀ ਇਹ ਯੂਪੀ ਦੇ ਵਿੱਚ ਇਹਦੇ ਇਹਦੇ ਖਿਲਾਫ ਨੌ ਮੁਕੱਦਮੇ ਦਰ ਦਰਜ ਆ, ਜ਼ਿਆਦਾਤਰ ਚੋਰੀਆਂ ਦੇ, ਆਰਮਜ਼ ਐਕਟ ਤੇ। ਔਰ ਹੁਣ ਜਿਹੜਾ ਇਹਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਲਿਆ ਵਾ। ਰਿਮਾਂਡ ਤੋਂ ਬਾਅਦ ਹੁਣ ਜਿਹੜੀ ਅੱਗੇ ਜੋ ਵੀ ਪੁੱਛਗਿੱਛ ਦੇ ਵਿੱਚ ਜਿਵੇਂ ਇਹਦੇ ਫਾਰਵਰਡ ਬੈਕਵਰਡ ਲਿੰਕ ਆਉਣਗੇ, ਉਹ ਫਿਰ ਤੁਹਾਨੂੰ ਅਸੀਂ ਜਾਣਕਾਰੀ ਦੇ ਦਾਂਗੇ।
ਤੇ ਫਰੀਦਕੋਟ ਦੀ ਡਿਲੀਵਰੀ?
ਇਹ ਇਹ ਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਥੋੜ੍ਹੀ ਇੰਨਾ ਤਾਂ ਜ਼ਰੂਰ ਸਾਹਮਣੇ ਆਈ ਹੈ ਗੱਲ ਵੀ ਇੱਕ ਕੋਈ ਅ, ਮਲੇਸ਼ੀਆ ਤੋਂ ਰਾਹੁਲ ਨਾਮ ਦਾ ਲੜਕਾ ਸੀਗਾ, ਜਿਹਦੇ ਨਾਲ ਤੋਂ ਦੋ ਸਾਲ ਪਹਿਲਾਂ ਵੀ ਇਹ ਲਿੰਕ 'ਚ ਰਿਹਾ ਸੀਗਾ। ਹੁਣ ਇਹਨੂੰ ਅਸੀਂ ਰਿਮਾਂਡ ਤੇ ਲਿਆ ਹੈਗਾ, ਅਸੀਂ ਫਿਰ ਇਹ ਸਾਰਾ ਕਰਾਂਗੇ ਵੀ ਫਾਰਵਰਡ ਕਿਹਨੂੰ ਦੇਣ ਜਾ ਰਿਹਾ ਸੀ ਤੇ ਕਿਹਤੋਂ ਲੈ ਕੇ ਆ ਰਿਹਾ ਸੀਗਾ ਜੀ। ਉਹ
ਕਿੰਨੇ ਕੁ ਮੁੱਲ ਦੀ?
ਇਹ ਤਾਂ ਜੀ ਦੇਖੋ, ਫਰੀਦਕੋਟ ਦੀ ਹਿਸਟਰੀ ਦੇ ਵਿੱਚ ਇੰਨੀ ਵੱਡੀ ਰਿਕਵਰੀ ਜਿਹੜੀ ਆਈਸ ਡਰੱਗ ਦੀ ਹੈ ਪਹਿਲਾਂ ਕਦੀ ਨਹੀਂ ਹੋਈ। ਬਹੁਤ ਵੱਡੀ ਰਿਕਵਰੀ ਹੈ, ਕਰੀਬ ਕਰੀਬ ਇਹ ਤਾਂ ਕਰੋੜਾਂ, ਡੇਢ ਕਰੋੜ ਤੋਂ ਉੱਤੇ ਇਹਦੀ ਜਿਹੜੀ ਹੈਗੀ ਇੰਟਰਨੈਸ਼ਨਲ ਮਾਰਕੀਟ 'ਚ ਕੀਮਤ ਹੈ।